ਭੈਣ ਹੁਣੇ ਕਿਹੜੀ ਜਗ੍ਹਾ ਤੋਂ ਆ?
ਇਹ ਕੈਨੇਡਾ ਚ।
ਕੈਨੇਡਾ। ਤੁਸੀਂ ਵੀਡੀਓ ਕਾਲ ਤੇ ਦਿਖਾ ਰਹੇ ਹੋ।
ਹਾਂਜੀ ਹਾਂਜੀ ਇਹ ਵੀ ਕੈਨੇਡਾ ਤੋਂ ਹੀ।
ਇਹ ਕਿੱਥੋਂ ਨੇ ਭੈਣ ਹੁਣੇ? ਇਹ ਵੀ ਕੈਨੇਡਾ ਤੋਂ ਹੀ ਨੇ। ਤੁਸੀਂ ਕਹਿ ਰਹੇ ਹੋ ਵੀ ਜੋ ਸਮਰ ਆਫਰ ਚੱਲ ਰਹੀ ਹੈ ਤੇ ਜਿਹੜੇ ਬਾਹਰ ਆ ਸਾਡੀਆਂ ਭੈਣਾਂ ਭੈਣ ਭਰਾ ਜਿਹੜੇ ਬੈਠੇ ਉਹ ਵੀ ਫਾਇਦਾ ਲੈ ਸਕਦੇ।
ਹਾਂਜੀ। ਹਾਂਜੀ ਉਹ ਵੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਤਾਂ ਹੁਸ਼ਿਆਰਪੁਰ ਦੇ ਕੋਲ ਆ।
ਹੁਸ਼ਿਆਰਪੁਰ ਤੋਂ ਆਏ ਤੁਸੀਂ।
ਹਾਂਜੀ ਬੋਣ।
ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਨੂੰ ਲੈ ਕੇ ਆ ਗਏ ਆ ਅੰਕਲ ਓਮ ਬਾਘਾ ਪੁਰਾਣਾ। ਅੰਕਲ ਓਮ ਬਾਘਾ ਪੁਰਾਣਾ ਤੇ ਤੁਹਾਨੂੰ ਲੈ ਕੇ ਆਏ ਆ। ਇਹ ਬਾਘੇ ਪੁਰਾਣੇ 'ਚ ਸਥਿਤ ਆ, ਮੋਗਾ ਰੋਡ ਨੀਅਰ ਇੰਡੇਨ ਗੈਸ ਏਜੰਸੀ ਆ। ਸਮਰ ਆਫਰ ਚੱਲ ਰਹੀ ਹੈ, ਜਿੱਥੇ ਭਾਰੀ ਮੇਲਾ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਪਾਰਕਿੰਗ ਫੁੱਲ ਬਟਾ ਫੁੱਲ ਹੈ, ਗੱਡੀਆਂ, ਕਾਰਾਂ, ਮੋਟਰਸਾਈਕਲ ਤੇ ਲੋਕ ਆ ਰਹੇ ਆ। ਅਗਰ ਤੁਸੀਂ ਬੱਸ ਤੇ ਆਉਂਦੇ ਹੋ, ਬੱਸ ਤੋਂ ਆਉਣ ਦਾ ਤੁਹਾਡਾ ਕੋਈ ਖਰਚਾ ਨਹੀਂ, ਇੱਥੋਂ ਬੱਸ ਸਟੈਂਡ ਜਾਣ ਦਾ ਕੋਈ ਖਰਚਾ ਨਹੀਂ। ਜਦੋਂ ਤੁਸੀਂ ਅੰਕਲ ਓਮ ਬਾਘਾ ਪੁਰਾਣਾ ਸਟੋਰ ਤੇ ਆਉਣਾ, ਜਦੋਂ ਤੁਸੀਂ ਬੱਸ ਸਟੈਂਡ ਉਤਰਦੇ ਹੋ ਤੇ ਇਦਾਂ ਦੇ ਬੋਰਡ ਲੱਗੇ ਹੁੰਦੇ ਆ ਅੰਕਲ ਓਮ ਦੇ, ਆ ਫੋਟੋ ਲੱਗੀ ਵੀ ਆ ਅੰਕਲ ਓਮ ਦੀ ਤੇ ਫ੍ਰੀ ਫ੍ਰੀ ਸਰਵਿਸ ਲਿਖੀ ਵੀ ਆ। ਤੁਸੀਂ ਇਦਾਂ ਦੇ ਰਕਸ਼ੇ ਦੇਖਣੇ ਆ। ਅਗਰ ਤੁਸੀਂ ਬੱਸ ਤੇ ਆ ਰਹੇ ਹੋ, ਤੁਸੀਂ ਬੈਠ ਜਾਣਾ ਵਾ। ਅਗਰ ਤੁਸੀਂ ਮੋਗੇ ਵਾਲੀ ਸਾਈਡ ਤੇ ਆ ਰਹੇ ਹੋ, ਕਾਰ ਮੋਟਰਸਾਈਕਲ ਤੇ ਆ ਰਹੇ ਹੋ, ਤਾਂ ਮੋਗੇ ਵਾਲੀ ਸਾਈਡ ਤੋਂ ਚੈੱਕ ਕਰ ਲਓ। ਅਗਰ ਤੁਸੀਂ ਬਾਘੇ ਪੁਰਾਣੇ ਵਾਲੀ ਸਾਈਡ ਤੋਂ ਆ ਰਹੇ ਹੋ, ਤੁਹਾਡੇ ਖੱਬੇ ਹੱਥ ਪਊਗਾ, ਨਾਲ ਇੱਥੇ ਇੰਡੇਨ ਗੈਸ ਏਜੰਸੀ ਆ। ਇਸ ਤਰੀਕੇ ਦਾ ਬਾਹਰਲੇ ਪਾਸੇ ਬੋਰਡ ਲੱਗਿਆ, ਸਾਰਾ ਕੁਝ ਲਿਖਿਆ ਵਾ, ਤੁਹਾਨੂੰ ਆਪ ਪਤਾ ਲੱਗ ਜੂਗਾ। ਅੱਜ ਅੰਦਰ ਚੱਲਦੇ ਆਂ, ਗੱਲਬਾਤ ਕਰਦੇ ਆਂ, ਵੈਰਾਈਟੀ ਦੇਖਦੇ ਆਂ ਔਰ ਜੋ ਸੇਲ ਆਫਰ ਚੱਲ ਰਹੀ ਆ ਦੇਖਦੇ ਅੰਦਰ ਜਾ ਕੇ ਵੀ ਲੋਕਾਂ ਨੂੰ ਵਾਕਈ ਫਾਇਦਾ ਹੋ ਰਿਹਾ, ਜੋ ਸੇਲਾਂ ਪੈ ਰਹੀਆਂ ਉਹ ਵਾਕਈ ਇਹ ਦੇ ਰਹੇ ਆ। ਉਹਨਾਂ ਵੀ ਅੱਜ ਗੱਲਬਾਤ ਕਰਦੇ ਆਂ ਵੀ ਜੋ ਅੰਦਰ ਚੱਲਦੇ ਆਂ, ਦੇਖਦੇ ਆਂ ਕਿੱਦਾਂ ਦੀ ਵੈਰਾਈਟੀ ਔਰ ਕਿੱਦਾਂ ਦੀ ਕੁਆਲਿਟੀ ਆ। ਆ ਜਾਓ। ਸਤਿ ਸ਼੍ਰੀ ਅਕਾਲ ਭੈਣੇ, ਹੋ ਗਈ ਸ਼ਾਪਿੰਗ ਵਧੀਆ?
ਹਾਂਜੀ।
ਕਿਹੜਾ ਪਿੰਡ ਹੈ ਜੀ ਆਪਣਾ? ਜੈਮਲ ਵਾਲੇ ਪਿੰਡ ਤੋਂ ਆਏ ਹੋ। ਕਿੱਦਾਂ ਲੈ ਲਈ ਤੁਸੀਂ ਸ਼ਾਪਿੰਗ ਕਰ ਲਈ?
ਹਾਂਜੀ।
ਕਿਹੜੇ ਸੂਟ ਲਿੱਤੇ ਆ?
ਹਾਂਜੀ, ਕਾਟਨ ਦੇ ਬਹੁਤ ਵਧੀਆ। ਹਾਂਜੀ, ਪਹਿਲਾਂ ਵੀ ਅਸੀਂ ਇੱਥੇ ਹੀ ਆਉਂਦੇ ਹਾਂ।
ਠੀਕ ਜੀ, ਕੁਆਲਿਟੀ ਠੀਕ ਹੈ?
ਹਾਂਜੀ ਹਾਂਜੀ, ਵਧੀਆ।
ਦੇਖੋ ਜੀ, ਇਦਾਂ ਕਸਟਮਰ ਜੁੜੇ ਹੋਏ ਆ। ਸਟਾਰਟਿੰਗ ਵੇਲੇ ਸਾਨੂੰ ਬਹੁਤ ਕਸਟਮਰ ਮਿਲ ਰਹੇ ਆ। ਸਤਿ ਸ਼੍ਰੀ ਅਕਾਲ ਭੈਣੇ, ਕਿਹੜਾ ਪਿੰਡ ਆਪਣਾ ਜੀ? ਸੇਖਾਂ ਵਾਲੇ ਤੋਂ ਆਏ। ਵੀਡੀਓ ਪੈਂਦੀਆਂ ਵਾ, ਜੋ ਦੱਸਦੇ ਆ ਵੀਡੀਓ ਦੇ ਵਿੱਚ, ਉਹ ਤੁਹਾਨੂੰ ਚੀਜ਼ਾਂ ਮਿਲ ਗਈਆਂ ਇੱਥੋਂ। ਸਟਾਫ ਕਿੱਦਾਂ ਅੰਦਰਲਾ, ਜਿਹੜੀ ਟੀਮ ਆ, ਜਿਹੜੇ ਕੰਮ ਕਰਦੇ ਮੁਲਾਜ਼ਮ?
ਬਹੁਤ ਵਧੀਆ।
ਠੀਕ ਹੈ, ਧੰਨਵਾਦ, ਸ਼ੁਕਰੀਆ ਭੈਣੇ। ਦੇਖੋ ਜੀ, ਇਦਾਂ ਆਪਾਂ ਨੂੰ ਸਟਾਰਟਿੰਗ ਤੇ ਜਿਹੜੇ ਲੈ ਕੇ ਚੱਲਦੇ ਜਿੱਥੇ ਵੱਡੀ ਸਮਰ ਆਫਰ ਲੱਗੀ ਆ। ਤੁਸੀਂ ਚੈੱਕ ਕਰ ਲਓ ਕਰਾਊਡ, ਰਸ਼ ਕਿੰਨਾ, ਜਿਹੜੀਆਂ ਇੱਥੇ ਆਫਰਾਂ ਚੱਲਦੀਆਂ। ਚਾਹੇ ਤੁਸੀਂ ਪ੍ਰਿੰਟ ਸੂਟ ਲੈਣੇ ਆ, ਕਲਾਇੰਟ ਦਾ ਪਿਆਰ ਦੇਖ ਸਕਦੇ ਹੋ। ਅੰਕਲ ਓਮ ਬਾਘਾ ਪੁਰਾਣਾ ਕਿੰਨੇ ਲੋਕ ਜੁੜੇ ਹੋਏ ਆ। ਤੁਸੀਂ ਵੈਰਾਈਟੀ ਚੈੱਕ ਕਰ ਲਓ, ਪ੍ਰਿੰਟ ਦੇ ਵਿੱਚ ਇੰਨੀ ਵੈਰਾਈਟੀ ਕਿਸੇ ਕੋਲ ਤੁਹਾਨੂੰ ਮਿਲਣੀ, ਅੰਕਲ ਓਮ ਬਾਘਾ ਪੁਰਾਣਾ ਸਟੋਰ ਤੇ ਮਿਲਣੀ। ਚਾਹੇ ਤੁਸੀਂ ਦੁਪੱਟੇ ਲੈਣੇ ਆ, ਚਾਹੇ ਤੁਸੀਂ ਰੈਡੀਮੇਡ ਸੂਟ ਲੈਣਾ, ਤੇ ਵੱਡੀ ਹਿਊਜ ਵੈਰਾਈਟੀ ਆ। ਤਾਂ ਤੁਸੀਂ ਇੱਧਰਲੇ ਪਾਸੇ ਦੁਪੱਟੇ ਵਾਲੇ ਸੂਟ ਵੀ ਤੁਸੀਂ ਲੈ ਸਕਦੇ ਹੋ। ਚਾਹੇ ਦੁਪੱਟੇ ਸੂਟ ਢਾਈ ਸੌ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਤੋਂ ਸ਼ੁਰੂ ਹੋ ਜਾਂਦਾ। ਤੁਸੀਂ ਵੈਰਾਈਟੀ ਇੱਥੇ ਪ੍ਰੋਪਰ।
ਦੇਖੋ ਜੀ, ਦੂਰੋਂ ਦੂਰੋਂ ਲੋਕ ਆ ਰਹੇ ਆ, ਆਪਦੇ ਫਾਇਦੇ ਕਰਾ ਰਹੇ ਆ। ਸਭ ਤੋਂ ਵੱਡੀ ਗੱਲ, ਇੱਥੇ ਕੋਈ ਬੰਦਿਸ਼ ਨਹੀਂ, ਤੁਸੀਂ ਵੀਡੀਓ ਕਾਲ ਨਹੀਂ ਕਰਨੀ, ਫੋਟੋਆਂ ਨਹੀਂ ਸੈਂਡ ਕਰਨੀਆਂ। ਇੱਥੇ ਤੁਹਾਡੇ ਨਾਲ ਪ੍ਰੋਪਰ ਸੇਲਸਮੈਨ ਕੰਪਰੋਮਾਈਜ਼ ਕਰਦੇ ਆ। ਤਾਂ ਆਪਾਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭੈਣੇ।
ਠੀਕ ਹੈ ਵੀਰੇ।
ਭੈਣੇ, ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਰੋਡੇ ਪਿੰਡ ਤੋਂ।
ਰੋਡੇ ਪਿੰਡ ਤੋਂ ਆਏ ਹੋ ਤੇ ਵੀਡੀਓ ਕਾਲ ਤੇ ਦਿਖਾ ਰਹੇ ਹੋ ਭੈਣ ਹੁਣਾਂ ਨੂੰ ਕੱਪੜੇ।
ਹਾਂਜੀ। ਹਾਂਜੀ।
ਭੈਣ ਹੁਣੇ ਕਿਹੜੀ ਜਗ੍ਹਾ ਤੋਂ ਆ?
ਇਹ ਕੈਨੇਡਾ ਤੋਂ।
ਕੈਨੇਡਾ ਤੇ। ਇਹਨਾਂ ਨੇ ਵੀਡੀਓ ਦੇਖੀ ਆਪਣੀ?
ਹਾਂਜੀ, ਅਸੀਂ ਪਹਿਲਾਂ ਵੀ ਆਉਂਦੇ ਹੁੰਦੇ ਨੇ, ਮੋਸਟਲੀ ਕੱਪੜਾ ਲੈ ਕੇ ਜਾਂਦੇ ਹਾਂ।
ਠੀਕ ਹੈ ਭੈਣੇ, ਵਧੀਆ ਕੱਪੜਾ ਨਿਕਲਦਾ, ਰੇਟ ਸਹੀ ਹੈ, ਮਾਰਕੀਟ ਨਾਲੋਂ ਹਟ ਕੇ ਹੈ।
ਹਾਂਜੀ, ਵਧੀਆ। ਨਹੀਂ, ਹਾਂਜੀ, ਬਹੁਤ ਜੀ।
ਵੀਰੇ, ਤੁਹਾਡਾ ਕਿਹੜਾ ਪਿੰਡ ਆ? ਰੋਡ ਨਾਲ ਹੀ ਹੋ। ਤੁਸੀਂ ਵੀਡੀਓ ਕਾਲ ਤੇ ਦਿਖਾ ਰਹੇ ਹੋ।
ਹਾਂਜੀ ਹਾਂਜੀ ਇਹ ਵੀ ਕੈਨੇਡਾ ਤੋਂ ਜੀ।
ਇਹ ਕਿੱਥੋਂ ਨੇ ਭੈਣ ਹੁਣੇ? ਇਹ ਵੀ ਕੈਨੇਡਾ ਤੋਂ ਹੀ ਨੇ। ਤੁਸੀਂ ਕਹਿ ਰਹੇ ਹੋ ਵੀ ਜੋ ਸਮਰ ਆਫਰ ਚੱਲ ਰਹੀ ਹੈ ਤੇ ਜਿਹੜੇ ਬਾਹਰ ਆ ਬੈਠੀਆਂ ਸਾਡੀਆਂ ਭੈਣਾਂ, ਭੈਣ ਭਰਾ ਜਿਹੜੇ ਬੈਠੇ ਆ, ਉਹ ਵੀ ਫਾਇਦਾ ਲੈ ਸਕਦੇ।
ਹਾਂਜੀ। ਹਾਂਜੀ ਉਹ ਵੀ।
ਠੀਕ ਹੈ, ਰੇਟ ਸਹੀ ਹੈ।
ਵਧੀਆ ਜੀ।
ਸਟਾਫ ਟੀਮ ਕਿੱਦਾਂ? ਵਧੀਆ ਬਿਹੇਵੀਅਰ ਆ,
ਵਧੀਆ ਜੀ, ਵਧੀਆ ਵਧੀਆ ਜੀ।
ਹਾਂਜੀ।
ਗੱਲਬਾਤ ਕਰਨ ਦਾ ਤਰੀਕਾ ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਜੀ, ਠੀਕ, thank you ਜੀ, ਸ਼ੁਕਰੀਆ। ਦੇਖੋ ਜੀ, ਇਦਾਂ ਪਰਿਵਾਰ ਜੁੜੇ ਆ, ਫੈਮਲੀਆਂ ਜੁੜੀਆਂ ਵਾ, ਵੀਡੀਓ ਕਾਲ ਤੇ ਦਿਖਾਏ ਜਾ ਰਹੇ ਆ ਬਾਹਰ ਤੱਕ, ਮਤਲਬ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ। ਜਿਵੇਂ ਹੁਣ ਆ ਭੈਣ ਹੁਣ ਕੈਨੇਡਾ ਤੋਂ ਵੀਡੀਓ ਦੇਖ ਕੇ ਆਪਦੇ ਫੈਮਿਲੀ ਕਲੀਗ ਨੂੰ, ਰਿਸ਼ਤੇਦਾਰਾਂ ਨੂੰ ਭੇਜਿਆ ਵੀ ਤੁਸੀਂ ਆ ਕੇ ਅਹ ਕੱਪੜਾ ਇੱਥੇ ਦੇਖੋ। ਉਦਾਂ ਹੀ ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ, ਫਰੈਂਡਸ ਨੂੰ ਭੇਜ ਸਕਦੇ ਹੋ ਵੀ ਆ ਕੇ ਨਾ ਪਰਿਵਾਰ ਨਾਲ ਆਓ, ਵਧੀਆ ਸ਼ਾਪਿੰਗ, ਰੇਟ ਬਹੁਤ ਵਧੀਆ। ਹਾਂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ੍ਰੀ ਅਕਾਲ। ਸਾਡਾ ਪਿੰਡ ਤਾਂ ਹੁਸ਼ਿਆਰਪੁਰ ਦੇ ਕੋਲ ਆ।
ਹੁਸ਼ਿਆਰਪੁਰ ਤੋਂ ਆਏ ਤੁਸੀਂ।
ਹਾਂਜੀ, ਬੋਣ।
ਤੇ ਕਿਵੇਂ ਕੱਪੜਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ।
ਤੁਸੀਂ ਪਹਿਲਾਂ ਵੀ ਆਏ, ਫਸਟ ਟਾਈਮ ਆਏ ਹੋ?
ਫਸਟ ਟਾਈਮ ਹੀ ਆਏ ਆ।
ਤੁਸੀਂ ਵੀਡੀਓ ਦੇਖ ਕੇ ਆਏ ਹੋ?
ਹਾਂਜੀ, ਅਸੀਂ ਵੀਡੀਓ ਫੋਨ ਤੇ ਦੇਖੀ ਤੇ ਆਏ ਆ।
ਅੱਛਾ ਅੱਛਾ ਜੀ।
ਬਹੁਤ ਵਧੀਆ, ਬਹੁਤ ਵਧੀਆ।
ਇਹ ਰਹਿੰਦਾ ਆਹ ਕਿੱਦਾਂ ਹੈ, ਕਿੰਨੇ ਦਾ?
ਹਾਂ, ਵਧੀਆ ਲੱਗ ਰਿਹਾ ਜੀ। ਰੇਟ ਰੂਟ ਸਾਰਿਆਂ ਦੇ ਉੱਤੇ ਲਿਖੇ ਹੋਏ ਆ।
ਹਾਂਜੀ ਹਾਂਜੀ, ਨਹੀਂ ਵਧੀਆ ਰੇਟ ਨੇ।
ਆਹ ਦੇ ਰੇਟ।
ਹਾਂ, ਦੇਖੋ ਜੀ, ਹੁਸ਼ਿਆਰਪੁਰ ਤੋਂ ਵੀ ਲੋਕ ਦੂਰੋਂ ਦੂਰੋਂ ਪਿੰਡਾਂ ਤੋਂ, ਸ਼ਹਿਰਾਂ ਤੋਂ ਆ ਰਹੇ ਆ।
ਕੋਟ ਰੋਡ ਕਲਾਂ ਤੋਂ।
ਕੋਟ ਰੋਡ ਕਲਾਂ ਤੋਂ। ਕਿ- ਕਿਵੇਂ ਲੱਗ ਰਿਹਾ? ਬਾਜ਼ਾਰ ਨਾਲੋਂ ਹਟ ਕੇ ਹੈਗਾ ਇੱਥੇ ਵੈਰਾਈਟੀ? ਰੇਟ ਦਾ ਵੀ ਫਰਕ ਹੈ। ਔਰ ਜਿੰਨੀ ਇੱਥੇ ਵੈਰਾਈਟੀ ਤੁਹਾਨੂੰ ਇੱਕੋ ਜਗ੍ਹਾ ਤੇ ਮਿਲ ਜਾਣੀ ਸੂਟਾਂ ਦੇ ਵਿੱਚ, ਬਾਜ਼ਾਰ ਤੋਂ ਕਿਤੋਂ ਮਿ- ਮਿਲਦੀ ਨਹੀਂ ਮੈਨੂੰ ਲੱਗਦਾ, ਹਨਾ ਜੀ? ਠੀਕ ਹੈ ਕੱਪੜਾ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਵੈਰਾਈਟੀ ਦੀ, ਕਿਉਂਕਿ ਬੀਬੀਆਂ ਨੂੰ ਸੂਟ ਪਸੰਦ ਕਰਾਉਣਾ ਬਹੁਤ ਔਖੀ ਗੱਲ ਆ। ਇਸ ਕਰਕੇ ਅਸੀਂ ਪਹਿਲਾਂ ਹੀ ਵੈਰਾਈਟੀ ਫੁੱਲ ਰੱਖੀ ਆ ਵੀ ਕੋਈ ਇੱਥੋਂ ਭੈਣ ਭਰਾ ਨਾਰਾਜ਼ ਹੋ ਕੇ ਨਾ ਜਾਵੇ। ਹਰ ਇੱਕ ਤੇ ਮਿਲ ਰਿਹਾ ਤੁਹਾਨੂੰ ਰੇਟ ਲਿਖਿਆ ਜੀ?
ਹਾਂਜੀ ਸਰ, ਰੇਟ ਲੱਗਾ।
ਹਾਂ, ਠੀਕ ਹੈ ਜੀ, ਧੰਨਵਾਦ ਜੀ, ਸ਼ੁਕਰੀਆ ਜੀ। ਬਹੁਤ ਵਧੀਆ ਕਲਾਇੰਟ ਜੁੜੇ ਹੋਏ ਆ। ਸਭ ਤੋਂ ਵੱਡੀ ਗੱਲ ਕਿ ਅੰਕਲ ਓਮ ਨੇ ਪਹਿਲੇ ਦਿਨ ਤੋਂ ਹੀ ਕਿਹਾ, ਅਸੀਂ ਕਲਾਇੰਟ ਨਹੀਂ ਜੋੜਨੇ, ਅਸੀਂ ਕਸਟਮਰ ਨਹੀਂ ਜੋੜਨੇ, ਅਸੀਂ ਗਾਹਕ ਨਹੀਂ ਬਣਾਉਣੇ, ਅਸੀਂ ਪਰਿਵਾਰ ਬਣਾਉਣਾ। ਪਰਿਵਾਰ ਆਉਣ, ਸ਼ਾਪਿੰਗ ਕਰਨ। ਰੇਟ ਜਾਇਜ਼ ਰੱਖਿਆ ਵਾ। ਕੱਪੜੇ ਦੇ ਕੰਮ 'ਚ ਜਿਹੜਾ ਸੀਗਾ ਉਹਲਾ ਉਹ ਅੰਕਲ ਓਮ ਨੇ ਚੱਕਤਾ। ਹੁਣ ਉਹ ਗੱਲਾਂ ਨਹੀਂ ਰਹਿ ਗਈਆਂ ਵੀ ਤੁਹਾਨੂੰ ਕਹਿਣਾ ਕੁਝ ਹੋਰ, ਦੇਣਾ ਕੁਝ ਹੋਰ। ਹਰ ਇੱਕ ਸੂਟ ਦੇ ਉੱਤੇ ਰੇਟ ਲਿਖਿਆ ਮਿਲੂਗਾ, ਚਾਹੇ ਤੁਸੀਂ ਦੁਪੱਟਾ ਲੈਣਾ, ਦੁਪੱਟੇ ਤੇ ਵੀ ਰੇਟ ਲਿਖਿਆ ਮਿਲੂਗਾ। ਜਲਦ ਤੋਂ ਜਲਦ ਪਹੁੰਚੋ, ਇਹ ਸਮਰ ਆਫਰ ਦਾ ਫਾਇਦਾ ਚੱਕੋ। ਅੱਜ ਦਿਨ ਸ਼ਨੀਵਾਰ ਦਾ, ਸ਼ਨੀਵਾਰ, ਐਤਵਾਰ, ਸੋਮਵਾਰ, ਤਿੰਨ ਦਿਨਾਂ ਦੀ ਵੱਡੀ ਸੇਲ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਅੰਕਲ ਓਮ ਬਾਘਾ ਪੁਰਾਣਾ।